ਗੁਰੂ ਤੇਗ ਬਹਾਦਰ ਪਾਤਸ਼ਾਹ ਜਵਾਬ ਦਿੰਦੇ ਔਰੰਗਜ਼ੇਬ ਨੂੰ, ਮੈਂ ਆ ਤੇਗ ਤੇ ਚੁੱਕ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਤੂੰ ਇੱਕ ਤੇਗ ਦੀ ਕੀ ਗੱਲ ਕਰਨਾ ਹੈ, ਤੂੰ ਸੌ ਤੇਗਾਂ ਦੀ ਪਰਖ ਕਰ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਤੈਨੂੰ ਨਹੀਂ ਪਤਾ ਮੇਰਾ ਨਾਮ ਸੀ ਤਿਆਗ ਮੱਲ, ਤਿਆਗ ਮੱਲ ਤੋਂ ਲਕਬ ਮਿਲਿਆ ਤੇਗ ਦੇ ਜੌਹਰ ਵਿਖਾਉਣ ਕਰਕੇ ਤੇਗ ਬਹਾਦਰ ਦਾ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦੋ ਤਲਵਾਰਾਂ ਧਾਰਨ ਕਰੀਆਂ ਸੀ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਮੈਂ ਤੇ ਜੰਮਿਆ ਹੀ ਤਲਵਾਰਾਂ ਦੀ ਛਾਂ ਹੇਠਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਤੇਗ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਤੇਰੇ ਪਿਓ ਸ਼ਾਹਜਹਾਨ ਨੇ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਦੇ ਉੱਤੇ ਬੜੀਆਂ ਤੇਗਾਂ ਪਰਖੀਆਂ ਨੇ ਆਪਣੀਆਂ। ਤੂੰ ਆਹ ਤੇਗ ਮੇਰੇ ਤੇ ਪਰਖਣ ਲੱਗਿਆ, ਕੋਈ ਗੱਲ ਨਹੀਂ ਪਰਖ ਲੈ। ਤੂੰ ਵੀ ਦੇਖੇਗਾ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੈ ਜੂ ਤੇਰੀਆਂ ਖੋਹ ਤੇਗਾਂ। ਤੂੰ ਕਿਹੜੀਆਂ ਗੱਲਾਂ ਕਰਨਾ ਹੈ, ਤੇਗਾਂ ਤੋਂ ਡਰਾਉਣਾ, ਇਹਨਾਂ ਦੀ ਛਾਵੇਂ ਪਲੇ ਆ ਅਸੀਂ। ਤੇਗ ਬਹਾਦਰੀ ਦਾ ਲਕਬ ਪ੍ਰਾਪਤ ਹੈ ਮੈਨੂੰ, ਮੇਰੇ ਪਿਤਾ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਸੀ, ਤੂੰ ਮੈਨੂੰ ਤਲਵਾਰ ਤੋਂ ਨਹੀਂ ਡਰਾ ਸਕਦਾ।